ਉਹ ਜੀਵਣਾ, ਖੇਤ ਵੀ ਗੇੜਾ ਗੂੜਾ ਮਾਰਿਆ ਆਇਆ ਕਰ, ਸਾਰਾ ਦਿਨ ਮੋਬਾਈਲ 'ਚ ਹੀ ਲੱਗਿਆ ਰਹਿਣਾ।
ਯਾਰ ਬਾਪੂ ਯਾਰ ਮਾਰਦਾ ਤਾਂ ਹੈਗਾ ਗੇੜਾ ਯਾਰ, ਤੈਨੂੰ ਪਤਾ ਨਹੀਂ ਕਿਹੜਾ ਉਂਗਲਾਂ ਲਾਉਂਦਾ।
ਬਾਈ ਜੀ, ਕੰਮ ਸੀ ਜੀ।
ਦੱਸ।
ਦਸ ਹਜ਼ਾਰ ਰੁਪਈਆ ਚਾਹੀਦਾ ਜੀ, ਬੇਬੇ ਬਿਮਾਰ ਆ ਜੀ।
ਯਾਰ ਪਿਛਲੇ ਹਫਤੇ ਤੁਹਾਨੂੰ ਦਸ ਹਜ਼ਾਰ ਰੁਪਿਆ ਦਿੱਤਾ, ਐਡੀਸ਼ਨ ਦੀ ਅੱਕਾ ਨਾ ਲੱਗਦੇ ਆ। ਕੰਮ ਤੁਸੀਂ ਕੋਈ ਕਰਦੇ ਨਹੀਂ, ਡੱਕਾ ਕੋਈ ਤੋੜਦੇ ਨਹੀਂ, ਜਾ ਕੇ ਸਫਾਈ ਸਫੂਈ ਕਰ।
ਕੰਮ ਤੂੰ ਕਰਨਾ ਨਹੀਂ ਹੁੰਦਾ, ਪੈਸੇ ਤੂੰ ਨਿੱਤ ਭਾਲਦਾ।
ਕੀ ਯਾਰ, ਬਾਈ ਜੀ ਨੇ ਪੈਸਿਆਂ ਤੋਂ ਵੀ ਜਵਾਬ ਦੇਤਾ, ਬੇਬੇ ਵੀ ਬਿਮਾਰ ਆ, ਪਰ ਗਰੀਬਾਂ ਦੀ ਕਿਹੜਾ ਕੋਈ ਸੁਣਦਾ।
ਬਾਪੂ।
ਹਾਂ।
ਮੈਨੂੰ ਪੰਜ ਹਜ਼ਾਰ ਰੁਪਿਆ ਚਾਹੀਦਾ ਅੱਜ।
ਤੂੰ ਪੰਜ ਹਜ਼ਾਰ ਰੁਪਿਆ ਕੀ ਕਰਨਾ? ਰੋਜ਼ ਤੂੰ ਪੈਸੇ ਮੰਗ ਖੜੋਨਾ।
ਯਾਰ ਮੈਂ ਕਾਲਜ ਦੀ ਫੀਸ ਭਰਨੀ ਆ, ਮੈਂ ਕਿਹੜਾ ਕੁਝ ਹੋਰ ਕਰਨਾ।
ਉਹ ਤੇਰੀਆਂ ਰਿਪੋਰਟਾਂ ਸਹੀ ਨਹੀਂ ਆ, ਮੈਨੂੰ ਲੋਕ ਦੱਸਦੇ ਆ ਤੂੰ ਕੋਈ ਨਾ ਕੋਈ ਕਤਿੱਤਾ ਕਰਦਾ।
ਉਹ ਯਾਰ ਬਾਪੂ, ਐਵੇਂ ਉਂਗਲਾਂ ਲਾਉਂਦੇ ਆ ਲੋਕ ਤੈਨੂੰ।
ਉਂਗਲਾਂ ਨਹੀਂ ਲਾਉਂਦੇ ਲੋਕ, ਲੋਕ ਸੱਚ ਕਹਿੰਦੇ ਆ।
ਉਹ ਲੋਕਾਂ ਮਗਰ ਨਾ ਲੱਗਿਆ ਕਰ ਯਾਰ। ਉਹ ਨਹੀਂ ਦੇਣੇ ਤਾਂ ਨਾ ਦੇ। ਹਾਂ।
ਹੈ ਨਹੀਂ ਪੈਸੇ ਪੂਸੇ, ਪੈਸੇ ਐ ਬੰਦੇ ਆ।
ਆ ਜਾ ਆ ਜਾ, ਤੈਨੂੰ ਹੀ ਡਿੱਕੀ ਜਾਂਦਾ ਸੀਗਾ।
ਕਿਵੇਂ ਆ?
ਠੀਕ ਹੈ, ਕਰ ਲਿਆਂਦਾ ਹੱਲ?
ਯਾਰ ਬੁੜੇ ਨੇ ਦਿੱਤਾ ਹੀ ਕੁਛ ਨਹੀਂ ਯਾਰ।
ਓ ਯਾਰ ਇਹ ਕੀ ਗੱਲ ਹੋਈ? ਤੈਨੂੰ ਮੈਂ ਆਖਿਆ ਹੀ ਕਰਕੇ ਲਿਆ ਹੱਲ। ਨਾਲੇ ਮੇਰੀ ਸੁਣ ਲੈ ਗੱਲ, ਪੈਸਾ ਪੂਸਿਆਂ ਬਿਨਾਂ ਉਹਨੇ ਕੁਝ ਨਹੀਂ ਦੇਣਾ ਹੈਗਾ, ਬਾਅਦ ਚ ਜਾਨ ਤੇਰੀ ਨਿਕਲਦੀ ਹੁੰਦੀ ਜਿਆਦੇ। ਕੁਛ ਚਾਹੀਦਾ ਨਾ ਹੱਲ ਕਰਕੇ ਲਿਆ, ਐਂ ਗੱਡੀ ਨਹੀਂ ਚੱਲਣੀ।
ਹੈਗੀ ਤਾਂ ਹੈ ਇੱਕ ਸਕੀਮ ਮੇਰੇ ਕੋਲ।
ਕੀ ਸਕੀਮ ਹੈ?
ਤੂੰ ਬਹਿ ਬਸ, ਮੈਂ ਲਾਉਣਾ।
ਜਾ ਲਾ ਕੇ ਲਿਆ, ਜਲਦੀ ਆਈ।
ਬਾ ਬਾ ਮੈਂ ਆ ਗਿਆ, ਜਾਣਾ ਨਹੀਂ ਕਿਤੇ।
ਜਲਦੀ ਆ ਜੀ, ਨਹੀਂ ਜਾ ਵੜੂਗਾ ਉਹ, ਬਾਅਦ ਚ ਮੈਨੂੰ ਕਹਿੰਦਾ ਫਿਰੇਗਾ। ਆ ਜਾਂਦੇ ਚੱਕ ਕੇ ਮੂੰਹ।
ਓ ਬਾਪੂ ਕਿੱਥੇ ਆਏ?
ਬਾਈ ਜੀ ਤਾਂ ਸ਼ਹਿਰ ਗਏ ਸਮਾਨ ਲੈਣ ਬਾਈ।
ਤੂੰ ਜਾ ਉੱਧਰ ਬੂਟਿਆਂ ਨੂੰ ਪਾਣੀ ਪਾ।
ਘਰੇ ਟੱਕਰ ਜੇ ਕਿਤੇ ਨਾ ਹੋਵੇ ਘਰੇ।
ਬਸ ਚੱਲ ਚੱਲ ਆਇਆ।
ਬਾਈ ਜੋਰੇ, ਕੀ ਹਾਲ ਆ ਬਾਈ?
ਠੀਕ ਆ ਬਈ, ਠੀਕ ਆ, ਵਧੀਆ।
ਹੋਰ ਬਾਈ? ਬਾਈ ਚਾਹੀਦਾ ਸੀਗਾ।
ਲਿਆਓ ਪੈਸੇ। ਆਹ ਕਿੱਥੋਂ ਚੋਰੀ ਕਰ ਲਿਆ? ਇਹ ਨਹੀਂ ਮੈਂ ਰੱਖਣਾ।
ਬਾਈ ਚੋਰੀ ਨਹੀਂ ਗਾ, ਇਹਦਾ ਹੈ।
ਮੇਰੀ ਹੈ ਯਾਰ।
ਨਹੀਂ ਯਾਰ, ਇਹ ਨਹੀਂ, ਇਹ ਲੈ ਜਾਓ ਇੱਥੋਂ, ਭੱਜੋ ਇੱਥੋਂ, ਨਿਕਲੋ।
ਬਾਈ
ਐਂ ਕਾਹਤੋਂ ਕਰਦਾ ਯਾਰ?
ਨਹੀਂ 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 ਬਈ, ਨਹੀਂ, ਮੈਂ ਰੱਖ ਨਹੀਂ ਸਕਦਾ।
ਬਾਈ ਹੱਥ ਨੇ ਪੈਸੇ ਦੇ ਜਾਂ ਲੈ ਜਾਂਗੇ। ਕਰ ਲੈ ਯਾਰ।
ਨਹੀਂ ਬਈ, ਨਹੀਂ, ਨਿਕਲ ਜਾਓ, ਨਿਕਲੋ ਇੱਥੋਂ, ਭੱਜ ਜਾਓ।
ਸਿਆਪਾ ਹੀ।
ਹੁਣ
ਕੋਈ ਨਾ, ਇਹ ਨਾ ਤੂੰ ਟੈਨਸ਼ਨ ਲੈ, ਇਹ ਹੱਲ ਕਰ ਲਾਂਗੇ, ਕਰ ਦੂੰਗਾ ਮੈਂ ਆਪੇ ਕੰਮ, ਟੈਨਸ਼ਨ ਨਾ ਲੈ।
ਯਾਰ ਜੇ ਬੁੜੇ ਨੂੰ ਪਤਾ ਲੱਗ ਗਿਆ ਫੇਰ?
ਓਏ ਉਹ ਨਾ ਟੈਨਸ਼ਨ ਲੈ, ਕੰਮ ਵਾਲਾ ਆਉਂਦਾ ਤੁਹਾਡੇ?
ਓਏ ਹਾਂ ਭਰਾਵਾ, ਉਹ ਤੜਕੇ ਪੈਸੇ ਵੀ ਮੰਗਦਾ ਸੀ।
ਪੱਕੀ ਗੱਲ ਹੈ?
ਹਾਂ।
ਬਸ ਫਿਰ ਪੈਰਾਂ ਚੋਂ ਨਹੀਂ ਨਿਕਲਣਾ, ਤੇ ਬਸ ਚੁੱਪ ਕਰਕੇ ਕਹਿਣਾ ਵੀ ਇਹ ਸੀਧਾ ਹੀ ਕੀਤਾ ਕਿਰਾਇਆ, ਨਾਲੇ ਬੁੜਾ ਥੋੜਾ ਪੱਕਾ ਹੋ ਜਾਊਗਾ।
ਬਸ ਉਹਦੇ ਸਿਰ ਪਾਉਣਾ ਆਪਾਂ, ਲੱਗਦਾ ਵੀ ਬਹੁਤ ਆ ਉਹ ਤੇ।
ਬਸ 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 ਬਸ, ਇਹ ਨਾ ਟੈਨਸ਼ਨ ਲੈ, ਆ ਜਾ ਆਪਾਂ ਚੱਲ ਗਏ, ਆ ਜਾ।
ਚੱਲ ਯਾਰ ਹੱਲ ਕਰ ਗਏ।
ਉਹ ਜੀਵਨਾ, ਉਹ ਆਪਾਂ ਨੂੰ ਸੱਦਾ ਆਇਆ ਸੀ ਚਰਨੇ ਟੇਲਰ ਦੇ ਮੁੰਡੇ ਦਾ ਵਿਆਹ, ਮੈਂ ਉੱਥੇ ਚੱਲਿਆ, ਘਰ ਦਾ ਖਿਆਲ ਰੱਖੀ, ਮੈਂ ਹੁੰਨਾ ਤਿਆਰ ਜਾ ਕੇ।
ਅੱਛਾ ਚੰਗਾ, ਚੱਲ ਚੰਗਾ। ਭਾਵੇਂ ਜੇ ਪਤਾ ਵੀ ਨਾ ਲੱਗ ਜੇ।
ਓਏ ਚੈਨੀ ਕਿੱਥੇ ਆ ਏ?
ਮੈਨੂੰ ਕੀ ਪਤਾ,
ਅੱਗੇ ਉੱਥੇ ਪਈ ਹੁੰਦੀ ਸੀ, ਕਿੱਥੇ ਆ ਤੈਨੂੰ ਪਤਾ ਹੋਊਗਾ।
ਮੈਨੂੰ ਨਹੀਂ ਪਤਾ,
ਫੇਰ ਹੁਣ
ਆਉਣੇ ਨਾ ਚੱਕ ਲਈ ਹੋਵੇ।
ਜਾ ਉਹਨੂੰ ਬੁਲਾ ਕੇ ਲਿਆ,
ਓਏ ਉਰੇ ਆਈ।
ਇੱਧਰ ਆ ਏ।
ਬਾਈ ਜੀ।
ਉਹ ਉੱਥੇ ਚੈਨੀ ਪਈ ਸੀ ਕਿਤੇ, ਤੂੰ ਤਾਂ ਨਹੀਂ ਚੱਕ ਲਈ?
ਕਿਹੜੀ ਚੈਨੀ ਬਾਈ ਜੀ?
ਗਲ ਚ ਪਾਉਣ ਵਾਲੀ। ਮੈਂ ਵਿਆਹ ਤੇ ਜਾਣਾ ਹੁਣ, ਮੈਂ ਵੇਖੀ ਉੱਥੇ ਚੈਨੀ ਹੈ ਨੀ ਗੀ।
ਓ ਯਾਰ ਇਹਨੇ ਚੱਕੀ ਆ ਬਾਪੂ, ਮੈਨੂੰ ਪਤਾ।
ਉਹ ਕਿੱਥੇ ਆ ਚੈਨੀ ਦੇ?
ਮੈਨੂੰ ਨਹੀਂ ਪਤਾ ਬਾਈ ਜੀ ਚੈਨੀ ਦਾ ਜੀ, ਕਿਹੜੀ ਚੈਨੀ ਦੀ ਗੱਲ ਕਰਦੇ
ਉਹ ਤਾਂ ਤੁਸੀਂ ਦਸ ਹਜ਼ਾਰ ਰੁਪਇਆ ਮੰਗਦੇ ਸੀ ਓਏ, ਅੱਜ ਤੁਸੀਂ ਚੈਨੀ ਚੋਰੀ ਕਰ ਲਈ।
ਬਾਈ ਜੀ? ਦਸ ਸਾਲ ਹੋ ਗਏ ਤੁਹਾਡੇ ਘਰੋਂ ਖਾਦਾ ਜੀ, ਹੁਣ ਅਸੀਂ ਚੋਰੀ ਥੋੜੀ ਕਰਾਂਗੇ ਜੀ।
ਓ ਯਾਰ ਮੈਨੂੰ ਪਤਾ ਤੂੰ ਹੀ ਕੀਤੀ ਆ ਚੋਰੀ ਯਾਰ।
ਬਾਈ ਜੀ ਨਹੀਂ, ਮੈਂ ਨਹੀਂ ਕੋਈ ਚੋਰੀ ਕੀਤੀ।
ਓ ਮੰਨ ਜਾ ਯਾਰ, ਤੈਨੂੰ ਮੈਂ ਦੱਸਤਾ।
ਤੁਸੀਂ ਸਿਰ ਚੜ ਜਾਂਦੇ ਆ ਯਾਰ।
ਨਹੀਂ ਬਾਈ ਜੀ, ਮੈਂ ਨਹੀਂ ਚੋਰੀ ਕੀਤੀ।
ਯਾਰ ਤੂੰ ਕੀਤੀ ਕਿਉਂ ਨਹੀਂ ਚੋਰੀ ਹੈ?
ਇਹਨੂੰ ਦਵਾਲੀ ਯਾਰ ਬਾਪੂ।
ਤੂੰ ਕੀਤੀ ਕਿਉਂ ਨਹੀਂ ਗੀ ਚੋਰੀ? ਕੀਤੀ ਆ ਤੂੰ? ਉਹ ਤੇਰੇ ਹੱਡਾਂ ਤੋਂ ਕਢਾਉਣੀ ਆ ਸੀ ਚੈਨੀ, ਕਿਤੇ ਤੂੰ ਭੁਲੇਖੇ ਚ ਰਹਿੰਦਾ ਹੋਵੇ।
ਓ ਯਾਰ ਚੱਲ, ਤੈਨੂੰ ਛਿੱਲਾਂਗੇ ਬਹੁਤ, ਮੰਨ ਜਾ।
ਤੈਨੂੰ ਪੁਲਿਸ ਨੂੰ ਫੜਾ ਕੇ ਕਾਕਾ ਚੜਾਵਾਂਗੇ ਤੇਰੇ ਤੇ। ਹੈ ਤੂੰ ਚੋਰੀ ਕੀਤੀ ਆ?
ਬਾਈ ਜੀ ਅੱਗੇ ਤੁਹਾਡੇ ਬਾਈ ਅੱਗੇ ਕਿਹੜਾ ਤੁਹਾਡੇ ਘਰੋਂ ਕੋਈ ਚੀਜ਼ ਹਿੱਲੀ ਆ ਜੀ?
ਦਿੱਲੀ ਕਿਉਂ ਨਹੀਂ ਹੁਣ ਚੈਨੀ ਗਈ ਕਿੱਧਰ ਯਾਰ?
ਓ ਯਾਰ ਇਹਨੇ ਕੀਤੀ ਆ ਯਾਰ, ਇਹਨੂੰ ਦਵਾਲੀ ਯਾਰ ਬਾਪੂ।
ਬਈ ਮੈਨੂੰ ਨਹੀਂ ਪਤਾ ਜੀ ਚੈਨੀ ਦਾ।
ਤੇਰੇ ਛੱਤਰ ਫਿਰਨੇ ਤੇਰੇ ਹੁਣ। ਲਿਆ ਰਸਾ ਰੁੱਸਾ ਨੂੰ ਬੰਨੀਏ ਇਹ ਹੱਲ। ਉਹ ਜੀਵਣਾ, ਇਹਦਾ ਧਿਆਨ ਰੱਖੀ, ਮੈਂ ਵਿਆਹ ਤੇ ਜਾਇਆ ਵਾਂ,
ਹੂੰ ਬਸ ਕੋਈ ਨੀ, ਤੂੰ ਜਾਇਆ, ਇਹਨੂੰ ਨੀ ਮੈਂ ਜਾਣ ਦਿੰਦਾ ਕਿਤੇ।
ਨਾਲੇ ਮੈਂ ਦਰਖਾਸਤ ਦੇ ਜੂ ਇਹ ਤੇ ਜਾਂਦਾ।
ਬਸ ਇਹਨੂੰ ਮੈਂ ਜਾਣ ਨਹੀਂ ਦਿੰਦਾ।
ਹਾਂ, ਇਹਦਾ ਧਿਆਨ ਰੱਖੀ ਹੁਣ।
ਆਏ ਨੇਰੀ ਬਣਦਾ, ਤੂੰ ਮੁੜ ਕੇ ਦਿਸੀ ਨਾ ਇੱਥੇ, ਤੈਨੂੰ ਮੈਂ ਦੱਸਦਾ। ਸਾਡੇ ਘਰੇ ਨਾ ਹੀ ਕਦੇ।
ਬਾਈ ਸਾਹਿਬ, ਕੀ ਹਾਲ ਆ?
ਵਧੀਆ ਵਧੀਆ ਬਾਈ, ਤੂੰ ਦੱਸ।
ਹੋਰ ਕੀ ਬਣਾਈ ਜਾਂਦਾ?
ਕੁਛ ਨਹੀਂ, ਵਿਆਹ ਤੇ ਚੱਲਿਆ ਯਾਰ।
ਯਾਰ ਤੇਰੇ ਨਾਲ ਆ ਯਾਰੀ ਪੁਰਾਣੀ ਤੇ ਲਿਹਾਜ਼ ਆ ਬਹੁਤ ਜ਼ਿਆਦਾ, ਇਸ ਕਰਕੇ ਤੈਨੂੰ ਮੈਂ ਇੱਕ ਗੱਲ ਦੱਸਦਾ।
ਹਾਂਜੀ। ਦੱਸ।
ਯਾਰ ਤੇਰੇ ਸ਼ੋਰ ਆਏ ਸੀ, ਉਹਨਾਂ ਕੋਲ ਸੀ ਚੈਨ, ਉਹ ਧਰਦੇ ਸੀ ਗਹਿਣੇ, ਬਈ ਮੈਂ ਤਾਂ ਨਹੀਂ ਰੱਖੀ।
ਅੱਛਾ। ਅੱਛਾ। ਹਾਂ,
ਉਹਨਾਂ ਨੂੰ ਰੋਕ ਕੰਟਰੋਲ ਕਰ।
ਪੱਕੀ ਗੱਲ ਹੈ ਯਾਰ?
ਹੂੰ, ਸਹੀ ਹੈ ਯਾਰ ਜਮਾਂ।
ਝੂਠ ਤਾਂ ਨਹੀਂ ਮਾਰਦਾ ਤੂੰ?
ਯਾਰ ਤੇਰੇ ਨਾਲ ਯਾਰ ਯਾਰੀ ਹੈ, ਤੇਰੇ ਨਾਲ ਝੂਠ ਮਾਰੂੰਗਾ?
ਯਾਰ ਮੈਂ ਤਾਂ ਗਰੀਬ ਬੰਦੇ ਤੇ ਇਲਜ਼ਾਮ ਲਾਈ ਜਾਂਦਾ ਯਾਰ।
ਵੀ ਤੂੰ ਚੋ ਚੈਨੀ ਚੋਰੀ ਕੀਤੀ ਹੈ ਯਾਰ।
ਬਾਈ, ਉਹਦਾ ਕਸੂਰ ਨਹੀਂ, ਤੇਰੇ ਛੋਰਾਂ ਦਾ ਕਸੂਰ ਹੈ।
ਅੱਛਾ।
ਹੂੰ।
ਜਾ ਯਾਰ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਯਾਰ। ਯਾਰ ਵੈਸੇ ਆਪਾਂ ਨੂੰ ਵੀ ਯਕੀਨ, ਆਪਣੇ ਘਰੇ ਇੰਨਾ ਚਿਰ ਹੋ ਗਿਆ ਰਹਿੰਦਿਆਂ ਨੂੰ, ਆਪਾਂ ਨੂੰ ਵੀ ਯਕੀਨ ਰੱਖਣਾ ਚਾਹੀਦਾ ਸੀ। ਮੈਂ ਤਾਂ ਯਾਰ ਉਹ ਵਿਚਾਰੇ ਗਰੀਬ ਬੰਦੇ ਨਾਲ ਲੜ ਪਿਆ, ਉਹਨੇ ਕੱਲ ਮੈਥੋਂ ਪੈਸੇ ਮੰਗੇ ਸੀ, ਮੈਂ ਪੈਸੇ ਤੋਂ ਜਵਾਬ ਦੇਤਾ। ਹੁਣ ਮੈਂ ਵਿਆਹ ਤੇ ਚੱਲਿਆ ਸੀ, ਚੈਨੀ ਭਾਲਦਾ ਸੀਗਾ, ਚੈਨੀ ਮੈਨੂੰ ਹੈ ਹੀ ਨਹੀਂ, ਮੈਂ ਕਿਤੇ ਉਹਨੇ ਚੱਕ ਲਈ ਆ।
ਨਹੀਂ ਬਾਈ, ਤੇਰੇ ਨਾਲ ਲਿਹਾਜ਼ ਕਰਕੇ ਤੁਹਾਨੂੰ ਦੱਸਦਾ ਮੈਂ, ਹੋਰ ਬੰਦਾ ਹੋਵੇ ਤਾਂ ਆਪਾਂ ਦੱਸ ਕੇ ਕੀ ਕਰਨਾ।
ਚੱਲ ਕੋਈ ਨਹੀਂ ਬਾਈ, ਮੈਂ ਕਰਦਾ ਉਹਨਾਂ ਨਾਲ ਗੱਲ, ਅੱਜ ਹੀ ਕਰਦਾ।
ਠੀਕ ਹੈ, ਠੀਕ।
ਉਹ ਚੜਾਤਾ ਤੂੰ ਚੰਦ।
ਮੈਂ ਕੀ ਕੀਤਾ?
ਤੂੰ ਕਿਉਂ ਨਹੀਂ ਕੁਛ ਕੀਤਾ? ਤੂੰ ਬਹੁਤ ਕੁਛ ਕੀਤਾ।
ਕੀ ਕੀਤਾ ਯਾਰ ਮੈਂ?
ਤੂੰ ਡੱਕਾ ਤੋੜਦਾ ਨਹੀਂਗਾ, ਤੂੰ ਨਸ਼ੇ 'ਚ ਤੂੰ ਪੈ ਗਿਆ, ਮੈਨੂੰ ਪਤਾ ਲੱਗ ਗਿਆ ਸਾਰਾ ਕੁਛ।
ਤੈਨੂੰ ਕਿਹਨੇ ਕਹਿਤਾ?
ਮੈਨੂੰ ਉਹਨੇ ਦੱਸਿਆ ਜਿਹਦੇ ਕੋਲ ਚੈਨੀਆਂ ਧਰਦਾ ਫਿਰਦਾ ਤੂੰ। ਲਾ ਉਹਨੂੰ ਫੋਨ, ਉਹਨੂੰ ਵਿਚਾਰੇ ਗਰੀਬ ਨੂੰ ਐਵੇਂ ਝਿੜਕੀ ਜਾਂਦੇ ਸੀਗੇ, ਉਹਦਾ ਕੀ ਕਸੂਰ ਆ ਵਿਚਾਰੇ ਦਾ? ਥਾਂ ਥਾਂ ਮੇਰੀ ਤੂੰ ਇੱਜ਼ਤ ਖਰਾਬ ਕਰਦਾ ਫਿਰਦਾ।
ਯਾਰ ਗਲਤੀ ਹੋ ਗਈ ਬਾਪੂ ਯਾਰ, ਗਾਂਹ ਤੋਂ ਨਹੀਂ ਕਰਦਾ।
ਉਹ ਜੇ ਗਰੀਬ ਆ ਤਾਂ ਉਹਨਾਂ ਦੀ ਕੋਈ ਇੱਜ਼ਤ ਨਹੀਂ ਗੀ।
ਬਾਈ ਆ ਫੋਨ ਤੇ ਗੱਲ ਕਰਨ ਵਾਲੇ ਉਹਦੇ।
ਲਿਆ ਕਰਾ। ਹੈਲੋ, ਉਹ ਰਾਮੂ ਪੁੱਤ ਘਰੇ ਆ, ਤੇਰੇ ਨਾਲ ਕੋਈ ਗੱਲ ਕਰਨੀ ਆ। ਹੁਣੇ ਆ, ਹੁਣੇ ਆ ਜਾ।
ਯਾਰ ਪਹਿਲਾਂ ਤੇ ਤੂੰ ਪੈਸੇ ਮੰਗੇ ਸੀ, ਤੂੰ ਦਿੱਤੇ ਨਹੀਂ, ਫੇਰ ਹੀ ਕੀਤਾ ਮੈਂ।
ਇਹਦਾ ਮਤਲਬ ਥੋੜਾ ਤੂੰ ਚੋਰੀ ਕਰ ਲੇਗਾ ਘਰੇ ਹੀ। ਜੇ ਘਰੇ ਕਰਦੇ ਆ ਫਿਰ ਤੁਸੀਂ ਬਾਹਰ ਕਰੋਗੇ।
ਚੱਲ ਹੁਣ ਗਲਤੀ ਹੋ ਗਈ, ਛੱਡ ਦੇ ਫਿਰ।
ਹਾਂਜੀ ਬਾਈ ਜੀ।
ਉਹ ਆ ਗਿਆ ਰਾਮੂ।
ਹਾਂਜੀ ਹਾਂਜੀ।
ਉਹ ਯਾਰ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਜਿਹੜਾ ਇਲਜ਼ਾਮ ਤੇਰੇ ਤੇ ਲਾਈ ਜਾਂਦਾ ਸੀ ਉਹ ਤਾਂ ਘਰੇ ਹੀ ਕਰਦਿਆਂ ਨਹੀਂ ਕਰ ਲਿਆ। ਆ ਬੈਠਾ, ਇਹਨੇ ਚੈਨੀ ਚੋਰੀ ਕੀਤੀ ਸੀ, ਮੈਂ ਤਾਂ ਇੱਥੋਂ ਮਾਫੀ ਮੰਗਦਾ ਯਾਰ।
ਬਾਈ ਜੀ, ਗਰੀਬ ਆ, ਚੋਰ ਨਹੀਂ ਜੀ।
ਹੋਰ ਦੱਸ ਤੇਰੀ ਬੇਬੇ ਕਿਵੇਂ ਆ?
ਠੀਕ ਆ ਜੀ ਹੁਣ ਤਾਂ।
ਚੱਲ ਕੋਈ ਨਹੀਂ, ਲੈ ਜੀ ਪੈਸੇ ਉੱਥੋਂ ਲੈ ਕੇ ਜਾਣੇ ਆ ਤਾਂ।
ਠੀਕ।
ਹਾਂ।